ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਹੈ, ਬਹੁਤ ਸਾਰੇ ਜਿਹੜੀ ਨਸ਼ੇ ਦੀ ਸਪਲਾਈ ਚੈਨ ਆ ਟੁੱਟ ਚੁੱਕੀ ਹੈ, ਕਿਉਂਕਿ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ। ਪੁਲਿਸ ਪ੍ਰਸ਼ਾਸਨ ਤੇ ਪੁਰਾਣੀਆਂ ਸਰਕਾਰਾਂ ਦਬਾਅ ਬਣਾ ਕੇ ਰੱਖਦੀਆਂ ਸੀ। ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਆਈ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਵੀ ਖੁਸ਼ ਹੋ ਕੇ ਜਿਹੜਾ ਇਸ ਨਸ਼ੇ ਤਸਕਰਾਂ ਤੇ ਕਾਰਵਾਈ ਕਰ ਰਿਹਾ। ਸੋ ਪੁਲਿਸ ਪ੍ਰਸ਼ਾਸਨ ਦੀ ਵੀ ਸ਼ਾਬਾਸ਼ ਬਣਦੀ ਹੈ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਜਿਸ ਪਿੰਡ ਵੀ ਜਾ ਰਹੇ ਹਾਂ, ਪਿੰਡ 'ਚ ਬਹੁਤ ਵੱਡੀ ਖੁਸ਼ਖਬਰੀ ਇਹ ਮਿਲਦੀ ਹੈ ਕਿ ਸਾਡੇ ਪਿੰਡ 'ਚ ਨਸ਼ਾ ਖਤਮ ਹੋ ਗਿਆ।
ਹਾਂਜੀ ਸਰ, ਅਸੀਂ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਨਸ਼ਾ ਮੁਕਤੀ ਦੇ ਲਈ ਜਾਗਰੂਕ ਕਰਨ ਲਈ ਮੀਟਿੰਗ ਕਰਦੇ ਹਾਂ ਤੇ ਨਸ਼ੇ ਨੂੰ ਵੱਧ ਤੋਂ ਵੱਧ ਉਪਰਾਲਾ ਕਰਦੇ ਹਾਂ ਵੀ ਨਸ਼ਾ ਕੋਈ ਰੋਕੇ ਜਾਂ ਵੇਚਦਾ ਕੋਈ ਸਾਨੂੰ ਦੱਸੇ ਤੇ ਉਹ 'ਤੇ ਪਹਿਲ ਦੇ ਆਧਾਰ ਤੇ ਕਾਰਵਾਈ ਹੁੰਦੀ ਹੈ। ਪੁਲਿਸ ਨੂੰ, SHO ਸਾਹਿਬ ਨੂੰ ਇਹਦੇ ਬਾਰੇ ਇੰਟੀਮੇਟ ਕੀਤਾ ਜਾਂਦਾ ਜੇ ਕੋਈ ਨਸ਼ਾ ਵੇਚਦਾ। ਅਸੀਂ ਨਸ਼ਾ ਮੁਕਤ ਕਰਨ ਲਈ ਪੰਜਾਬ ਨੂੰ ਪਹਿਲ ਦੇ ਆਧਾਰ ਤੇ ਪਿੰਡ ਦੇ ਤੌਰ ਤੇ ਉਪਰਾਲੇ ਕਰ ਰਹੇ ਹਾਂ।
ਸਰਕਾਰ ਨੇ ਵੀ ਇੱਕ ਯੁੱਧ ਜਿਹੜਾ ਛੇੜਿਆ ਨਸ਼ਿਆਂ ਦੇ ਖਿਲਾਫ, ਕਿਸ ਤਰ੍ਹਾਂ ਦਾ ਜਿਹੜਾ ਪਿੰਡ ਵੱਲੋਂ ਹੁੰਗਾਰਾ ਜਿਹੜਾ ਦਿੱਤਾ ਜਾ ਰਿਹਾ?
ਪਿੰਡ ਵੱਲੋਂ ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਆ, ਉਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਸਾਡੇ ਵੱਲੋਂ। ਸਾਰਾ ਪਿੰਡ ਸਾਡਾ ਇਸ ਮੁਹਿੰਮ ਨਸ਼ਾ ਖਤਮ ਕਰਨ ਦੇ ਲਈ ਸਾਰਾ ਲੱਗਿਆ ਹੋਇਆ ਪਿੰਡ ਜੀ।